ਉਹ ਜਿਹੜੇ ਬਾਕੀ 5 ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇ ਹੈ ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਂ ਮੀਤ ਸਾਹਿਬ ਔਰ ਬਡੋਂਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਇਨ੍ਹਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਥਾਮੀਤ ਸਾਹਿਬ ਔਰ ਬਡੋਂਗਰ ਸਾਹਿਬ タミン ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੋਂਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋ ਪੰਜ ਮੈਂਬਰ ਨੇ ਉਹ ਪੰਜ ਮੈਂਬਰ ਇਸ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਜਿਸ ਤਰ੍ਹਾਂ ਹਰਜਿੰਦਰ ਸਿੰਘ タミン ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇ ਜੇਕਰ ਦੇਖੋ ਇੱਕ ਕਰ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਂ ਮਿਸਾਹਬ ਔਰ ਬਡੋਂਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਧਾਮੀਸ ਸਾਹਿਬ ਔਰ ਬਡੋਂਗਰ ਸਾਹਿਬ ਧਾਮੀਸ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੋਂਗਰ ਸਾਹਿਬ ਦਾ ਅਸਤੀਫਾ ਹਾਲਾ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋ ਪੰਜ ਮੈਂਬਰ ਨੇ ਉਹ ਪੰਜ ਮੈਂਬਰ ਛੇ ਦੇ ਕਾਲ ਤੱਕ ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇ ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਮੀਰ ਸਾਹਿਬ اور ਬਡੂਮਕਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਤਾਮੀਰ ਸਾਹਿਬ ਔਰ ਬਡੂਮਕਰ ਸਾਹਿਬ ਤਾਮੀਰ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੋਂਗਰ ਸਾਹਿਬ ਦਾ ਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋ ਪੰਜ ਮੈਂਬਰ ਨੇ ਉਹ ਪੰਜ ਮੈਂਬਰ ਛੇ ਅਕਾਲ ਤਖਸਾਲ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਐ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹਿ ਗਿਆ ਜੇਕਰ ਦੇਖੋ ਇੱਕ ਕਰ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਂ ਮੀਤ ਸਾਹਿਬ ਔਰ ਬਡੋਂਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਹਿਬਾਨ ਜੀ ਦੇ ਨਾਲ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਥਾਮੀਤ ਸਾਹਿਬ ਔਰ ਬਡੋਂਗਰ ਸਾਹਿਬ ਥਾਮੀਤ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੋਂਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋ ਪੰਜ ਮੈਂਬਰ ਨੇ ਉਹ ਪੰਜ ਮੈਂਬਰ ਜਿਹੜੇ ਕਾਲ ਤਖਸਾਲ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਕਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ ਜੇਕਰ ਦੇਖੋ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਮੀਰ ਸਾਹਿਬ ਔਰ ਬਡੋਂਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਤਾਮੀਰ ਸਾਹਿਬ ਔਰ ਬਡੋਂਗਰ ਸਾਹਿਬ ਤਾਮੀਰ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੋਂਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ ਉਹ ਪੰਜ ਮੈਂਬਰ ਛੇ ਦੇ ਕਾਲ ਤਖਸਾਲ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਐ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਮੀਰ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਿਤਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਤਾਮੀਰ ਸਾਹਿਬ ਔਰ ਬਡੂੰਗਰ ਸਾਹਿਬ ਤਾਮੀਰ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾ ਸਾਡੇ ਕੋਲ ਨਹੀਂ ਪਹੁੰਚਾ ਔਰ ਕਿਹੜੇ ਬਾਕੀ 5 ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪ ਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਂ ਮਿਸ ਸਾਹਿਬ ਘਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ